ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਮੈਂ ਨਵ ਤੇ ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਤੇ। ਦੋਸਤੋ, ਅੱਜ ਆਪਾਂ ਸਿਹਤ ਦੇ ਬਾਰੇ ਗੱਲ ਕਰਾਂਗੇ, ਤੁਹਾਨੂੰ ਕੁਝ ਗੱਲਾਂ ਦੱਸਾਂਗਾ ਜਿਨ੍ਹਾਂ ਨੂੰ ਫੋਲੋ ਕਰਕੇ ਤੁਸੀਂ ਆਪਣੀ ਸਿਹਤ ਨੂੰ ਚੰਗੀ ਰੱਖ ਸਕਦੇ ਹੋ। ਜਿਵੇਂ ਇੰਗਲਿਸ਼ ਦੀ ਇੱਕ ਕਹਾਵਤ ਹੈਗੀ ਆ ਵੀ sound body has sound mind, ਬਈ ਜਿਹੜਾ ਤੁਹਾਡਾ ਸਰੀਰ ਅਗਰ ਚੰਗਾ ਹੋਊਗਾ, ਤੰਦਰੁਸਤ ਹੋਊਗਾ, ਤੇ ਉਹਦੇ ਵਿੱਚ ਇੱਕ ਚੰਗਾ ਦਿਮਾਗ, ਖੁਸ਼ਹਾਲ ਦਿਮਾਗ ਉਹਦੇ ਵਿੱਚ ਵਸਦਾ ਹੈ। ਤੇ ਇਸ ਕਰਕੇ ਆਪਣੀ ਸਿਹਤ ਦਾ ਜਿਹੜਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੁੰਦਾ। ਪੰਜ ਛੇ ਜਿਹੜੀਆਂ ਮੇਨ ਗੱਲਾਂ ਹੁੰਦੀਆਂ ਜਿਹਦੇ ਕਰਕੇ ਤੁਸੀਂ ਆਪਣੀ ਸਿਹਤ ਨੂੰ ਤੰਦਰੁਸਤ ਰੱਖ ਸਕਦੇ ਆ ਤੇ ਬਿਮਾਰੀਆਂ ਤੋਂ ਵੀ ਬਚ ਸਕਦੇ ਆ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you, ਤੁਸੀਂ ਮੇਰੀ ਵੀਡੀਓਜ਼ ਦੇਖਦੇ ਆ। ਅਗਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਤੇ ਦੋਸਤੋ, ਜਿੱਦਾਂ ਆਪਾਂ ਪਹਿਲਾਂ ਕਹੀ ਤਾਂ ਵੀ ਤੁਹਾਡਾ ਸਰੀਰ ਅਗਰ ਚੰਗਾ ਹੋਊਗਾ ਤੇ ਉਹਦੇ ਵਿੱਚ ਹੀ ਚੰਗਾ ਦਿਮਾਗ ਵਸਦਾ ਹੈਗਾ। ਉਹਦਾ ਕੀ ਮਤਲਬ ਹੁੰਦਾ ਵੀ ਤੁਹਾਡਾ ਅਗਰ ਸਰੀਰ ਜਿਹੜਾ ਆ ਬਿਮਾਰੀ ਤੋਂ ਰਾਹਤ ਆ, ਤੁਹਾਨੂੰ ਕੋਈ ਦੁੱਖ ਤਕਲੀਫ ਨਹੀਂ ਹੈਗਾ ਇੱਦਾਂ ਦਾ, ਜਾਂ ਤੁਹਾਡੀ ਇਮਿਊਨਿਟੀ ਪਾਵਰ ਜਿਹੜੀ ਸਟਰੋਂਗ ਆ, ਤੇ ਤੁਸੀਂ ਆਪਣਾ ਜਿਹੜਾ ਕੰਮਕਾਰ ਕੋਈ ਵੀ ਵਧੀਆ ਤਰੀਕੇ ਨਾਲ ਕਰ ਪਾਉਂਦੇ ਹੋ, ਤੁਸੀਂ ਥੱਕਦੇ ਨਹੀਂ ਹੈਗੇ ਜਲਦੀ। ਤੇ ਉਹਦੇ ਨਾਲ ਕੀ ਹੁੰਦਾ, ਜਦੋਂ ਤੁਹਾਡਾ ਸਰੀਰਕ ਤੌਰ ਤੇ ਇੱਕ ਤੰਦਰੁਸਤ ਹੁੰਦੇ ਆ ਤੇ ਤੁਹਾਡਾ ਦਿਮਾਗ ਵੀ ਤੰਦਰੁਸਤ ਹੁੰਦਾ, ਕਿਉਂਕਿ ਅਗਰ ਬੰਦਾ ਬਿਮਾਰ ਹੋਵੇ ਤਾਂ ਉਹਦਾ ਦਿਮਾਗ ਵੀ ਜਿਹੜਾ ਵੀਕ ਹੋਣ ਲੱਗ ਪੈਂਦਾ, ਉਹ ਫਿਰ ਖੁਸ਼ ਨਹੀਂ ਰਹਿੰਦਾ ਹੈਗਾ, ਉਹਨੂੰ ਸਟ੍ਰੈਸ ਹੁੰਦੀ ਆ ਤੇ ਨਾਲ ਦੀ ਨਾਲ ਉਹਨੂੰ ਹੋਰ ਵੀ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਤੇ ਜਿਹੜੀਆਂ ਅੱਜ ਕੱਲ੍ਹ ਬਿਮਾਰੀਆਂ ਜ਼ਿਆਦਾਤਰ ਲੱਗਦੀਆਂ ਹੈਗੀਆਂ, ਨਾਈਨਟੀ ਪਰਸੈਂਟ ਜਿਹੜੀਆਂ ਬਿਮਾਰੀਆਂ ਹੁੰਦੀਆਂ ਉਹ ਤੁਹਾਡੇ ਲਾਈਫ ਸਟਾਈਲ ਦੇ ਕਰਕੇ ਹੁੰਦੀਆਂ। ਮਤਲਬ ਕਿ ਅਗਰ ਤੁਹਾਡਾ ਲਾਈਫ ਸਟਾਈਲ ਚੰਗਾ ਨਹੀਂ ਹੈਗਾ, ਤੁਹਾਡਾ ਖਾਣਾ ਪੀਣਾ ਚੰਗਾ ਨਹੀਂ, ਤੁਹਾਡੀ ਫਿਜ਼ੀਕਲ ਐਕਟੀਵਿਟੀ ਚੰਗੀ ਨਹੀਂ ਹੈਗੀ, ਤੇ ਇਹ ਜਿਹੜੀਆਂ ਬਿਮਾਰੀਆਂ ਲੱਗ ਪੈਂਦੀਆਂ, ਜਿੱਦਾਂ ਕਿ ਹਾਰਟ ਡਿਸੀਜ਼ਸ ਹੁੰਦੀਆਂ ਹੈਗੀਆਂ, ਹਾਈ ਕੋਲੈਸਟਰੋਲ, ਸ਼ੂਗਰ ਦੀ ਪ੍ਰੋਬਲਮ ਹੋ ਜਾਂਦੀ ਆ, ਜਾਂ ਫਿਰ ਹਾਈ ਬੀ ਪੀ ਦੀ ਪ੍ਰੋਬਲਮ ਹੁੰਦੀ ਆ, ਜਾਂ ਫਿਰ ਮੈਂਟਲ ਸਟ੍ਰੈਸ ਹੁੰਦੀ ਆ। ਅਗਰ ਤੁਸੀਂ ਆਪਣੀ ਲਾਈਫ ਸਟਾਈਲ ਨੂੰ ਚੰਗਾ ਰੱਖਦੇ ਹੋ ਤੇ ਕਈ ਤਰ੍ਹਾਂ ਦੀਆਂ ਤੁਸੀਂ ਬਿਮਾਰੀਆਂ ਤੋਂ ਬਚ ਵੀ ਸਕਦੇ ਹੋ। ਤੇ ਜਿਹੜੇ ਅੱਜ ਆਪਾਂ ਟਿਪਸ ਦੱਸਣੀਆਂ ਜਾਂ ਗੱਲਾਂ ਕਰਨੀਆਂ ਉਹ ਕੀ ਹੈਗੀ, ਨੰਬਰ ਇੱਕ ਜਿਹੜੀ ਚੀਜ਼ ਆ ਵੀ ਤੁਸੀਂ ਜਿਹੜਾ ਫੂਡ ਖਾਣਾ ਆਪਾਂ ਖਾਂਦੇ ਹਾਂ, ਤਾਜ਼ਾ ਫਰੈਸ਼ ਫੂਡ ਖਾਣਾ ਚਾਹੀਦਾ ਤੇ ਨੇਚਰਲ ਫੂਡ ਜਿਹੜਾ ਕੁਦਰਤੀ ਫੂਡ ਹੁੰਦਾ ਉੱਧਰ ਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ। ਤਾਜ਼ੇ ਫੂਡ ਤੋਂ ਕੀ ਮਤਲਬ ਹੁੰਦਾ, ਦੋ ਤਰ੍ਹਾਂ ਦੇ ਫੂਡ ਹੁੰਦੇ ਆ, ਇੱਕ ਤਾਂ ਅਸੀਂ ਹੁਣੇ ਬਣਾ ਕੇ ਹੁਣੇ ਖਾਂਦੇ ਹਾਂ, ਇੱਕ ਤਾਂ ਜਿਹੜਾ already ready to serve food ਹੁੰਦਾ, ਮਤਲਬ ਕਿ ਜਿਹੜਾ ਪੈਕਡ ਫੂਡ ਹੁੰਦਾ, ਡੱਬੇ ਵਾਲਾ ਫੂਡ, ਜਿਵੇਂ ਪਾਸਤਾ ਹੋ ਗਿਆ, ਬ੍ਰੈਡ ਹੋ ਗਿਆ, ਜਾਂ ਫਿਰ ਇੱਦਾਂ ਦੇ ਫਾਸਟ ਫੂਡ ਹੋ ਗਏ ਜਿਹੜੇ ਅਸੀਂ ਖਾਂਦੇ ਹਾਂ। ਉਹਦੇ ਵਿੱਚ ਸਾਨੂੰ ਕੈਲਰੀਜ਼ ਤਾਂ ਬਹੁਤ ਜ਼ਿਆਦਾ ਮਿਲਦੀਆਂ ਨੇ, ਲੇਕਿਨ ਜਿਹੜੇ ਨਿਊਟਰੀਐਂਟਸ ਹੁੰਦੇ ਆ, ਪ੍ਰੋਟੀਨ ਜਿਹੜੇ ਹੁੰਦੇ ਆ ਜਾਂ ਵਿਟਾਮਿਨ ਮਿਨਰਲਸ ਹੁੰਦੇ ਆ, ਫਾਈਬਰ ਹੁੰਦੇ, ਬਹੁਤ ਹੀ ਘੱਟ ਮਾਤਰਾ ਦੇ ਵਿੱਚ ਮਿਲਦੇ ਆ। ਤੇ ਜਿਹੜਾ ਨੇਚਰਲ ਫੂਡ ਹੁੰਦਾ ਹੈਗਾ, ਇਹ ਤਾਜ਼ਾ ਫੂਡ ਜਿਹਨੂੰ ਆਪਾਂ ਕਹਿੰਦੇ ਜਿਵੇਂ ਫਲ ਫਰੂਟਸ ਹੋ ਗਏ, ਵੈਜੀਟੇਬਲਸ ਹੋ ਗਈਆਂ, ਦਾਲਾਂ ਹੋ ਗਈਆਂ, ਜਾਂ ਫਿਰ ਐਲਮੰਡਸ ਹੋ ਗਏ, ਜਾਂ ਮਿਲਕ ਪ੍ਰੋਡਕਟਸ ਹੋ ਗਏ, ਤੇ ਇਹ ਇੱਕ ਤਰ੍ਹਾਂ ਦਾ ਫਰੈਸ਼ ਫੂਡ ਹੁੰਦਾ ਹੈਗਾ। ਜਿਹੜਾ ਬੰਦਾ ਜਿਹੜਾ ਫਰੈਸ਼ ਫੂਡ, ਤਾਜ਼ਾ ਫਰੂ ਫੂਡ ਜ਼ਿਆਦਾ ਖਾਂਦਾ ਤੇ ਉਹ ਤੰਦਰੁਸਤ ਜ਼ਿਆਦਾ ਰਹਿੰਦਾ, ਕਿਉਂਕਿ ਜਿਹੜੀ ਸਾਡੀ ਬੋਡੀ ਨੇਚਰਲੀ ਬਣੀ ਗਈ ਆ ਤੇ ਉਹਦੇ ਅਕੋਰਡਿੰਗ ਹੀ ਕੁਦਰਤ ਨੇ ਸਾਨੂੰ ਜਿਹੜੇ ਫੂਡ ਖਾਣ ਪੀਣ ਦੀਆਂ ਚੀਜ਼ਾਂ ਵੀ ਉੱਦਾਂ ਹੀ ਦਿੱਤੀਆਂ, ਜਿਹਦੇ ਵਿੱਚ ਫਰੂਟ ਆ ਗਿਆ, ਵੈਜੀਟੇਬਲਸ ਆ ਗਏ, ਸੀਡਸ ਆ ਗਏ, ਨਟਸ ਆ ਗਏ। ਜਦੋਂ ਅਸੀਂ ਉਹ ਖਾਂਦੇ ਹਾਂ ਤੇ ਉਹਦਾ ਜਿਹੜਾ ਇੱਕ ਤਰ੍ਹਾਂ ਲੋਕ ਹੁੰਦਾ, ਕੀ ਲੋਕ ਦਾ ਕੰਮ ਕਰਦੇ, ਮਤਲਬ ਕਿ ਜਿੱਦਾਂ ਦੀ ਸਾਡੀ ਬੋਡੀ ਡਾਈਜੈਸਟ ਕਰ ਸਕਦੀ ਹੈ ਪ੍ਰੋਪਰ ਤਰੀਕੇ ਨਾਲ, ਜਿੱਦਾਂ ਦੀ ਸਾਡੀ ਬੋਡੀ ਨੂੰ ਫੂਡ ਚੋਂ ਨਿਊਟਰੀਐਂਟਸ ਚਾਹੀਦੇ, ਉਹ ਨੇਚਰਲ ਫੂਡ ਦੇ ਵਿੱਚ ਜ਼ਿਆਦਾ ਹੁੰਦੇ ਆ। ਤੇ ਜਿਹੜਾ ਪ੍ਰੋਸੈਸ ਫੂਡ ਹੁੰਦਾ ਹੈਗਾ, ਜਿਹੜਾ ਤੁਹਾਨੂੰ ਦੱਸਿਆ ਵੀ ਬ੍ਰੈਡ, ਪਾਸਤਾ ਹੋ ਗਿਆ, ਨੂਡਲਸ ਹੋ ਗਿਆ, ਬਰਗਰ, ਪੀਜ਼ਾ, ਇਹਦੇ ਵਿੱਚ ਕੀ ਹੁੰਦਾ, ਇਹਨੂੰ ਇੱਕ ਤਰ੍ਹਾਂ ਮੋਡੀਫਾਈਡ ਕੀਤਾ ਜਾਂਦਾ ਵੱਖਰੇ ਵੱਖਰੇ ਫੂਡਸ ਮਿਲਾ ਕੇ। ਇਹਦੀ ਜਿਹੜੀ ਮਾਤਰਾ ਹੁੰਦੀ ਇਹਦੇ ਵਿੱਚ ਜਿਵੇਂ ਫੈਟ ਹੋ ਗਿਆ ਜਾਂ ਫਾਈਬਰ ਘੱਟ ਹੁੰਦਾ, ਫੈਟ ਜ਼ਿਆਦਾ ਹੁੰਦੀ ਆ, ਤੇ ਪ੍ਰੋਸੈਸ ਇਹਦੇ ਵਿੱਚ ਪ੍ਰੀਜ਼ਰਵੇਟਿਵਸ ਵੀ ਹੁੰਦੇ ਆ, ਜਿਹਦਾ ਸਾਡੀ ਸਿਹਤ ਨੂੰ ਨੁਕਸਾਨ ਹੁੰਦਾ। ਇਸ ਕਰਕੇ ਜਿਹੜਾ ਫਰੈਸ਼ ਫੂਡ ਅਤੇ ਜਿਹੜਾ ਨੇਚਰਲ ਫੂਡ ਹੈਗਾ ਉਹ ਜ਼ਿਆਦਾ ਖਾਣਾ ਚਾਹੀਦਾ। ਤੇ ਕਦੀ ਕਦੀ ਤੁਸੀਂ ਚੀਟ ਮੀਲ ਜਿਹਨੂੰ ਕਹਿੰਦੇ ਆ ਵੀ ਮਹੀਨੇ 'ਚ ਇੱਕ ਅੱਧੀ ਵਾਰੀ ਤੁਸੀਂ ਜਿਹੜੇ ਆਹ ਐਰਾ ਵਗੈਰਾ ਤਲੀਆਂ ਹੋਈਆਂ ਚੀਜ਼ਾਂ ਉਹ ਖਾ ਸਕਦੇ ਆ। ਜ਼ਿਆਦਾਤਰ ਤੁਹਾਨੂੰ ਨੇਚਰਲ ਫੂਡ ਹੀ ਖਾਣੇ ਚਾਹੀਦੇ ਆ, ਜਿਹਦੇ ਵਿੱਚ ਪ੍ਰੋਪਰ ਪ੍ਰੋਟੀਨ ਹੋਵੇ, ਫਾਈਬਰ ਹੋਵੇ, ਕਾਰਬੋਹਾਈਡਰੇਟਸ, ਫੈਟਸ ਹੋਣ, ਮਿਨਰਲ ਐਂਡ ਵਿਟਾਮਿਨਸ ਹੋਣ, ਤੇ ਇਹਦੇ ਨਾਲ ਹੀ ਬੰਦਾ ਤੰਦਰੁਸਤ ਹੋ ਜਾਂਦਾ ਕਾਫੀ, ਅਗਰ ਤੁਸੀਂ ਆਪਣਾ ਲਾਈਫ ਸਟਾਈਲ ਦੇ ਵਿੱਚ ਜਿਹੜਾ ਆਪਣਾ ਖਾਣਾ ਪੀਣਾ ਹੀ ਸਹੀ ਕਰਦੇ ਹੋ। ਕਿਉਂਕਿ ਜਦੋਂ ਪ੍ਰੋਸੈਸ ਫੂਡ ਜ਼ਿਆਦਾ ਖਾਧਾ ਜਾਂਦਾ ਜਾਂ ਫਿਰ ਹਾਈ ਜਿਹੜੀ ਫੈਟ ਵਾਲਾ ਫੂਡ ਜ਼ਿਆਦਾ ਖਾਧਾ ਜਾਂਦਾ, ਤੇ ਉਹਨਾਂ ਬਲੱਡ ਪ੍ਰੋਫਾਈਲ ਜਿਹੜੀ ਹੁੰਦੀ ਉਹ ਚੇਂਜ ਹੋ ਜਾਂਦੀ ਆ, ਹਾਈ ਬੈਡ ਕੋਲੈਸਟਰੋਲ ਵਧਣ ਲੱਗ ਪੈਂਦਾ, ਟਰਾਈਗਲਿਸਰਾਈਡ ਵਧਣ ਲੱਗ ਪੈਂਦੇ ਆ, ਤੇ ਨਾਲ ਦੀ ਨਾਲ ਜਿਹੜਾ ਮੋਟਾਪੇ ਵਰਗੀਆਂ ਪ੍ਰੋਬਲਮਸ ਹੋਣ ਲੱਗ ਪੈਂਦੀਆਂ, ਡਾਇਬਟੀਜ਼ ਵਰਗੀਆਂ ਪ੍ਰੋਬਲਮਸ ਹੋਣ ਲੱਗ ਪੈਂਦੀਆਂ, ਥਾਇਰੋਇਡ ਜਾਂ ਪੀਸੀਓਡੀ ਦੀ ਪ੍ਰੋਬਲਮ, ਜਿਹੜੇ ਲੇਡੀਜ਼ ਨੂੰ ਥਾਇਰੋਇਡ ਦੀ ਪ੍ਰੋਬਲਮ ਹੋਣ ਲੱਗ ਪੈਂਦੀ ਆ। ਤੇ ਇਸ ਕਰਕੇ ਆਪਣਾ ਜਿਹੜਾ ਖਾਣਾ ਪੀਣਾ ਸਹੀ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ, ਤੇ ਫਰੈਸ਼ ਫੂਡ ਖਾਓ, ਜਿਹੜਾ ਨੇਚਰਲ ਫੂਡ ਹੁੰਦਾ ਉਧਰ ਜ਼ਿਆਦਾ ਧਿਆਨ। ਸੈਕੰਡ ਜਿਹੜੀ ਚੀਜ਼ ਹੁੰਦੀ ਆ ਵੀ ਆਪਾਂ ਫਿਜ਼ੀਕਲ ਐਕਟੀਵਿਟੀ, ਜਿਹਦੇ ਵਿੱਚ ਕਸਰਤ ਕਰਨੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਆ। ਜਿਹੜੇ ਪਿਛਲੇ ਜ਼ਮਾਨੇ ਹੁੰਦੇ ਸੀਗੇ ਉਹਦੇ ਵਿੱਚ ਸਾਰਾ ਕੁਝ ਖਾਂਦੇ ਸੀਗੇ ਤੇ ਆਪਣੀ ਜਿਹੜੀ ਫਿਜ਼ੀਕਲ ਐਕਟੀਵਿਟੀ ਬਹੁਤ ਹੀ ਜ਼ਿਆਦਾ ਹੁੰਦੀ ਸੀਗੀ, ਕਿਉਂਕਿ ਕੋਈ ਇੰਨਾ ਸਾਧਨ ਨਹੀਂ ਸੀਗੇ, ਵਹੀਕਲਸ ਨਹੀਂ ਸੀਗੇ ਜਾਂ ਕੋਈ ਇੱਦਾਂ ਦੀਆਂ ਮਸ਼ੀਨਾਂ ਨਹੀਂ ਸੀਗੀਆਂ ਕੰਮ ਕਰਨ ਵਾਲੀਆਂ, ਤੇ ਨੋਰਮਲੀ ਉਹਨਾਂ ਨੂੰ ਐਕਸਟਰਾ ਕਸਰਤ ਕਰਨ ਦੀ ਜ਼ਰੂਰਤ ਨਹੀਂ ਇੰਨੀ ਹੁੰਦੀ ਸੀਗੀ। ਉਹਨਾਂ ਦਾ ਜਿਹੜਾ ਦਿਨਚਰਿਆ ਹੁੰਦੀ ਸੀ, ਲਾਈਫ ਸਟਾਈਲ ਹੁੰਦਾ ਸੀਗਾ ਉਹਨਾਂ ਦਾ, ਉਹਦੇ ਵਿੱਚ ਹੀ ਫਿਜ਼ੀਕਲ ਐਕਟੀਵਿਟੀ ਹੋ ਜਾਂਦੀ ਸੀ, ਕਿਉਂਕਿ ਤੁਰ ਕੇ ਜਾਣਾ, ਤੁਰ ਕੇ ਆਉਣਾ, ਹੱਥੀਂ ਕੰਮ ਕਰਨੇ। ਤੇ ਹੁਣ ਕੀ ਹੈਗਾ, ਸਿਟਿੰਗ ਜੋਬਸ ਹੁੰਦੀਆਂ ਹੈਗੀਆਂ, ਜੇ ਲੇਬਰ ਵੀ ਆ ਕੋਈ, ਮਤਲਬ ਉਹ ਵੀ ਜਿਹੜਾ ਓਫੀਸ਼ੀਅਲ ਵਰਕ ਹੁੰਦਾ ਇੱਕ ਤਰ੍ਹਾਂ ਉਹ ਵੀ ਲੈਪਟਾਪ ਦੇ ਉੱਤੇ, ਕੰਪਿਊਟਰ ਦੇ ਉੱਤੇ ਹੁੰਦਾ ਹੈਗਾ, ਤੇ ਲੋਕਾਂ ਦਾ ਜਿਹੜਾ ਫਿਜ਼ੀਕਲ ਵਰਕ ਹੈਗਾ ਉਹ ਘੱਟ ਗਿਆ। ਇਸ ਕਰਕੇ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਜਿਹੜੀ ਕਸਰਤ ਕਰਨੀ ਬਹੁਤ ਹੀ ਜ਼ਰੂਰੀ ਹੁੰਦੀ ਆ। ਤੇ ਜ਼ਿਆਦਾਤਰ ਲੋਕ ਇੱਦਾਂ ਸੋਚ ਲੈਂਦੇ ਜਿਹੜੀ ਕਸਰਤ ਆ ਭਲਵਾਨਾਂ ਵਾਸਤੇ ਜਾਂ ਸਪੋਰਟਸ ਪਰਸਨਸ ਵਾਸਤੇ ਹੀ ਹੁੰਦੀ ਹੈ ਜਾਂ ਬੋਡੀ ਬਿਲਡਰ ਵਾਸਤੇ ਹੁੰਦੀ ਹੈ, ਇੱਦਾਂ ਨਹੀਂ ਹੈਗੀ। ਤੁਸੀਂ ਇੱਕ ਜਨਰਲ ਫਿਟਨੈਸ ਆਪਣੀ ਮੇਨਟੇਨ ਕਰਨ ਵਾਸਤੇ ਜਿਹੜੀ ਫਿਜ਼ੀਕਲ ਐਕਟੀਵਿਟੀ ਕਰ ਸਕਦੇ ਹੋ, ਜਿਹਦੇ ਵਿੱਚ ਤੁਸੀਂ ਵਾਕ ਕਰੋ। ਅਗਰ ਤੁਸੀਂ ਜ਼ਿਆਦਾ ਮਤਲਬ ਟਾਈਮ ਨਹੀਂ ਦੇ ਸਕਦੇ ਹੈਗੇ ਕਸਰਤ ਨੂੰ, ਵਾਕ ਤੋਂ ਸ਼ੁਰੂ ਕਰ ਲਓ, ਤੁਸੀਂ ਜੋਗਿੰਗ ਕਰ ਸਕਦੇ ਆ, ਯੋਗਾ ਕਰ ਸਕਦੇ ਆ, ਸਾਈਕਲਿੰਗ ਕਰ ਸਕਦੇ ਆ, ਹੋਮ ਬੇਸਡ ਵਰਕਆਊਟ ਕਰ ਸਕਦੇ ਆ, ਘਰ ਦੇ ਵਿੱਚ ਹੀ ਤੁਸੀਂ ਇੱਦਾਂ ਦੀ ਐਕਸਰਸਾਈਜ਼ ਕਰ ਸਕਦੇ। ਜੇ ਤੁਹਾਡੇ ਕੋਲ ਪ੍ਰੋਪਰ ਟਾਈਮ ਹੁੰਦਾ ਵੀ ਤੁਸੀਂ ਥੋੜ੍ਹੀ ਵਧੀਆ ਫਿਜ਼ੀਕ ਜ਼ਿਆਦਾ ਬਣਾਉਣੀ ਚਾਹੁੰਦੇ ਹੋ, ਵੀ ਕੱਪੜੇ ਪਾਏ ਵੀ ਸੋਹਣੇ ਲੱਗਣ, ਤੁਸੀਂ ਜਿਮ ਵਰਕਆਊਟ ਵੀ ਤੁਸੀਂ ਕਰ ਸਕਦੇ ਹੋ। ਤੇ ਮਤਲਬ ਫਿਜ਼ੀਕਲ ਐਕਟੀਵਿਟੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਹੈ। ਇਹਦੇ ਨਾਲ ਤੁਹਾਡੇ ਮਸਲਸ ਡਿਵੈਲਪ ਹੁੰਦੇ ਨੇ, ਹੱਡੀਆਂ ਮਜ਼ਬੂਤ ਹੁੰਦੀਆਂ ਨੇ, ਤੁਹਾਡਾ ਜਿਹੜਾ ਡਾਈਜੈਸਟਿਵ ਸਿਸਟਮ ਆ ਉਹ ਸਹੀ ਰਹਿੰਦਾ ਆ, ਬੋਡੀ ਦੇ ਜਿਹੜੇ ਸਾਰੇ ਸਿਸਟਮ ਹੁੰਦੇ ਆ ਸਾਰੇ ਸਹੀ ਰਹਿੰਦੇ ਆ, ਤੇ ਨਾਲ ਦੀ ਨਾਲ ਜਿਹੜੀ ਬੋਡੀ ਦੀ ਫੈਟ ਪਰਸੈਂਟੇਜ ਉਹ ਵੀ ਕੰਟਰੋਲ ਰਹਿੰਦੀ, ਤੇ ਨਾਲ ਤੁਸੀਂ ਜਿਹੜਾ ਖਾਣਾ ਪੀਣਾ ਵੀ ਸਹੀ ਰੱਖਣਾ ਹੁੰਦਾ ਇਹਦੇ ਨਾਲ। ਤੇ ਕਸਰਤ ਕਰਨ ਦੇ ਨਾਲ ਜਿਹੜਾ ਰੈਸਪੀਰੇਟਰੀ ਸਿਸਟਮ ਹੈਗਾ, ਕਾਰਡੀਓ ਜਿਹੜਾ ਵਾਸਕੂਲਰ ਸਿਸਟਮ ਹੁੰਦਾ ਆ, ਉਹ ਵੀ ਤੁਹਾਡਾ ਤੰਦਰੁਸਤੀ ਨਾਲ ਕੰਮ ਕਰਦਾ। ਅੰਡਰ ਜਦੋਂ ਬਲੱਡ ਫਲੋ ਪ੍ਰੋਪਰ ਜਾਂਦਾ ਤੇ ਨਾੜਾਂ ਇੱਕ ਤਰ੍ਹਾਂ ਖੁੱਲ੍ਹੀਆਂ ਰਹਿੰਦੀਆਂ, ਤੇ ਹਾਈ ਕੋਲੈਸਟਰੋਲ ਵਗੈਰਾ ਇੱਦਾਂ ਦੀਆਂ ਜਿਹੜੀ ਪ੍ਰੋਬਲਮਸ ਹੁੰਦੀਆਂ ਉਹ ਤੋਂ ਬਚਿਆ ਜਾ ਸਕਦਾ। ਇਸ ਕਰਕੇ ਜਿਹੜੀ ਫਿਜ਼ੀਕਲ ਐਕਟੀਵਿਟੀ ਕਰਨੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਆ ਇੱਕ ਚੰਗੀ ਸਿਹਤ ਵਾਸਤੇ। ਨੰਬਰ ਤਿੰਨ ਜਿਹੜੀ ਚੀਜ਼ ਆ ਤੁਸੀਂ ਆਪਣੀ ਲਾਈਫ ਸਟਾਈਲ 'ਚ ਲਾਉਣੀ ਵੀ ਪਾਣੀ ਜ਼ਿਆਦਾ ਪੀਣਾ ਚਾਹੀਦਾ ਆ। ਜ਼ਿਆਦਾਤਰ ਆਪਾਂ ਦੇਖਿਆ ਵੀ ਤੁਹਾਨੂੰ ਜੇ ਅਗਰ ਪੁੱਛਾਂ ਵੀ ਤੁਸੀਂ ਪਾਣੀ ਕਿੰਨਾ ਕੁ ਪੀਂਦੇ, ਤੁਸੀਂ ਕਹਿਣਾ ਵੀ ਬਹੁਤ ਪਾਣੀ ਪੀਂਦੇ। ਜਦੋਂ ਆਪਾਂ ਮੇਜਰਮੈਂਟ ਕਰਕੇ ਦੇਖੀਏ, ਉਹਦਾ ਦੇਖੀਏ ਵੀ ਕਿੰਨਾ ਕੁ ਪੀਂਦੇ ਆ, ਦੋ ਤਿੰਨ ਗਲਾਸ ਮਸੀਂ ਬੰਦਾ ਰੋਜ਼ ਪੀਂਦਾ, ਚਾਹੇ ਗਰਮੀ ਹੋਵੇ ਚਾਹੇ ਸਰਦੀ, ਨੋਰਮਲੀ ਜਿੱਦਾਂ ਇੰਟੈਂਸ਼ਨਲੀ ਨਾ ਜਿਹੜਾ ਬੰਦਾ ਪੀਂਦਾ ਹੋਵੇ। ਇਸ ਕਰਕੇ ਪਾਣੀ ਬਹੁਤ ਹੀ ਜ਼ਿਆਦਾ ਪੀਣਾ ਚਾਹੀਦਾ। ਪਾਣੀ ਬਹੁਤ ਹੀ ਇੱਕ ਵਡਮੁੱਲੀ ਦਾਤ ਵਾ, ਜਿਹਦੇ ਨਾਲ ਬੋਡੀ ਡਿਟੋਕਸੀਫਾਈ ਹੁੰਦੀ ਆ, ਸਾਨੂੰ ਠੰਡਾ ਰੱਖਣ ਦੇ ਵਿੱਚ ਬੋਡੀ ਨੂੰ ਮਦਦ ਮਿਲਦੀ ਹੈ, ਡਾਈਜੈਸਟਿਵ ਸਿਸਟਮ ਵਾਸਤੇ ਵਧੀਆ, ਟੌਕਸਿਨਸ ਬੋਡੀ ਦੇ ਹੁੰਦੇ ਉਹ ਬਾਹਰ ਨਿਕਲਦੇ ਆ। ਜਿਹੜਾ ਬੰਦੇ ਦਾ ਸਰੀਰ ਆ ਲਗਭਗ ਸੱਤਰ ਪਝੱਤਰ ਪਰਸੈਂਟ ਪਾਣੀ ਦੇ ਨਾਲ ਹੀ ਬਣਿਆ ਹੁੰਦਾ, ਤੇ ਜਿਹੜੀ ਸਾਨੂੰ ਫ੍ਰੀ ਚੀਜ਼ ਕੁਦਰਤ ਨੇ ਦਿੱਤੀ, ਉਹ ਅਸੀਂ ਉਹਨੂੰ ਅਵੋਇਡ ਕਰਦੇ ਹਾਂ, ਮਤਲਬ ਕਿ ਉਹਨੂੰ ਅਸੀਂ ਇੱਦਾਂ ਸਮਝ ਲੈਂਦੇ ਵੀ ਵਿਅਰਥ ਹੀ ਆ। ਲੇਕਿਨ ਜਿਹੜਾ ਪਾਣੀ ਇੱਕ ਬਹੁਤ ਹੀ ਵਡਮੁੱਲਾ ਸਰੋਤ ਹੈਗਾ, ਇੱਕ ਤਰ੍ਹਾਂ ਕਹਿ ਸਕਦੇ ਵੀ ਅੰਮ੍ਰਿਤ ਹੀ ਹੈ। ਜਿਹੜਾ ਆਪਾਂ ਪਾਣੀ ਪੀਣ ਯੋਗ ਹੁੰਦਾ, ਅੰਮ੍ਰਿਤ ਹੀ ਹੁੰਦਾ ਤੇ ਸਾਡੇ ਜੀਵਨ ਵਾਸਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ। ਤੇ ਪਾਣੀ ਜਿੰਨਾ ਹੀ ਅਸੀਂ ਜ਼ਿਆਦਾ ਪੀਂਦੇ ਹਾਂ, ਉਨਾ ਸਾਡਾ ਡਾਈਜੈਸਟਿਵ ਸਿਸਟਮ ਵਧੀਆ ਕੰਮ ਕਰਦਾ, ਜਿਹੜੇ ਬੋਡੀ 'ਚ ਟੌਕਸਿਨਸ ਹੁੰਦੇ ਆ ਉਹ ਰਿਮੂਵ ਹੁੰਦੇ ਆ ਯੂਰੀਨ ਦੇ ਜ਼ਰੀਏ, ਪਸੀਨੇ ਦੇ ਜ਼ਰੀਏ, ਐਂਡ ਸਾਡੇ ਬਲੱਡ ਦਾ ਜਿਹੜਾ ਸਰਕੂਲੇਸ਼ਨ ਉਹ ਵਧੀਆ ਹੁੰਦੀ ਹੈ ਤੇ ਬਹੁਤ ਸਾਰੀਆਂ ਪ੍ਰੋਬਲਮਸ ਤੋਂ ਬੰਦਾ ਪਾਣੀ ਜ਼ਿਆਦਾ ਪੀਣ ਨਾਲ ਬਚ ਸਕਦਾ। ਤੇ ਤੁਸੀਂ ਜਿਹੜਾ ਪਾਣੀ ਪੀਣਾ ਇੱਕ ਤਰ੍ਹਾਂ ਮੈਜ਼ਰ ਕਰਕੇ ਪੀਆ ਕਰੋ ਵੀ ਜਦੋਂ ਪਿਆਸ ਲੱਗਦੀ ਉਦੋਂ ਪੀ ਲੈਣਾ, ਤੇ ਘੱਟੋ ਘੱਟ ਦਸ ਕੁ ਗਲਾਸ ਰੋਜ਼ਾਨਾ ਪਾਣੀ ਦੇ ਪੀਣੇ ਚਾਹੀਦੇ ਆ। ਜ਼ਿਆਦਾ ਵੀ ਨਹੀਂ ਪੀਣਾ ਚਾਹੀਦਾ ਹੈਗਾ ਵੀ ਤੁਸੀਂ ਪੰਦਰਾਂ ਪੰਦਰਾਂ ਵੀਹ ਵੀਹ ਗਲਾਸ ਪੀਂਦੇ ਹੋ। ਉਹਦੇ ਨਾਲ ਕੀ ਹੁੰਦਾ, ਜਿਹੜੇ ਬਾਡੀ ਦੇ ਵਿੱਚ ਐਸੈਂਸ਼ੀਅਲ ਨਿਊਟਰੀਐਂਟਸ ਹੁੰਦੇ ਆ, ਜਿੱਦਾਂ ਵਿਟਾਮਿਨਸ ਐਂਡ ਮਿਨਰਲਸ, ਕੁਛ ਵਾਟਰ ਸੋਲੂਬਲ ਹੁੰਦੇ ਆ, ਤੇ ਅਗਰ ਆਪਾਂ ਜ਼ਿਆਦਾ ਬਹੁਤ ਜ਼ਿਆਦਾ ਪਾਣੀ ਪੀਂਦੇ ਹਾਂ ਤੇ ਉਹਦੇ ਨਾਲ ਰਿਮੂਵ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਉਹਨਾਂ ਦੀ ਫਿਰ ਸਾਨੂੰ ਹੋਰ ਜ਼ਿਆਦਾ ਲੋੜ ਪੈਂਦੀ ਆ। ਇਸ ਕਰਕੇ ਘੱਟੋ ਘੱਟ ਅੱਠ ਜਾਂ ਨੌ ਦਸ ਗਲਾਸ ਤੱਕ ਵੀ ਤੁਸੀਂ ਵੱਧ ਤੋਂ ਵੱਧ ਪਾਣੀ ਦੇ ਰੋਜ਼ ਪੀ ਸਕਦੇ ਆ। ਤੇ ਪਾਣੀ ਨੂੰ ਵੀ ਅਵੋਇਡ ਨਹੀਂ ਕਰਨਾ ਹੈਗਾ, ਚੰਗੀ ਸਿਹਤ ਵਾਸਤੇ ਪਾਣੀ ਪੀਣਾ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ। ਨੰਬਰ ਚਾਰ ਜਿਹੜਾ ਪੁਆਇੰਟ ਹੁੰਦਾ ਹੈਗਾ ਬਈ ਪਹਿਲਾਂ ਤੁਹਾਨੂੰ ਦੱਸਤਾ ਵੀ ਚੰਗੀ ਖੁਰਾਕ ਖਾਓ, ਐਕਸਰਸਾਈਜ਼ ਕਰੋ, ਪਾਣੀ ਜ਼ਿਆਦਾ ਪੀਓ। ਜਿਹੜੀ ਨੀਂਦ ਹੁੰਦੀ ਆ ਉਹ ਵੀ ਬੰਦੇ ਨੂੰ ਫ੍ਰੀ ਮਿਲਦੀ ਆ, ਉਹੀ ਬੰਦਾ ਬਿਨਾਂ ਪੈਸੇ ਖਰਚੇ ਤੋਂ ਨੀਂਦ ਜਿਹੜੀ ਆ ਉਹ ਲੈ ਸਕਦਾ, ਬਟ ਇੰਨਾ ਲੈਂਦੇ ਨਹੀਂ ਹੈਗੇ ਕਿਉਂਕਿ ਕੰਮਾਂ ਕਾਰਾਂ ਦੀ ਇੰਨੀ ਟੈਨਸ਼ਨ ਵਾ ਜਾਂ ਫਿਰ ਆਪਣੇ ਪੈਸੇ ਕਮਾਉਣੇ ਦੀ ਇੰਨੀ ਦੌੜ ਹੁੰਦੀ ਆ, ਓਵਰ ਟਾਈਮ ਲਾ ਲਾ ਕੇ ਜਿਹੜੀ ਨੀਂਦ ਉਹ ਪ੍ਰੋਪਰ ਨਹੀਂ ਲੈਂਦਾ। ਉਹਦੇ ਨਾਲ ਕੀ ਹੁੰਦਾ ਹੈਗਾ, ਜਿਹੜਾ ਹਾਰਮੋਨਲ ਇੰਬੈਲੈਂਸ ਹੋ ਜਾਂਦਾ ਬੋਡੀ ਦੇ ਵਿੱਚ, ਹਾਰਮੋਨਸ ਡਿਸਟਰਬ ਹੋ ਜਾਂਦੇ ਆ, ਜਿਹਨਾਂ ਸਟ੍ਰੈਸ ਵੱਧਦੀ ਆ, ਬੋਡੀ ਰਿਕਵਰ ਨਹੀਂ ਕਰਦੀ, ਥਕਾਵਟ ਮਹਿਸੂਸ ਹੁੰਦੀ ਆ, ਤੇ ਜਿਹਦੇ ਨਾਲ ਏਜਿੰਗ ਪ੍ਰੋਸੈਸ ਵੀ ਬਹੁਤ ਹੀ ਜ਼ਿਆਦਾ ਹੋਣ ਲੱਗ ਪੈਂਦੀ ਹੈ। ਇੰਟਰਨਲੀ ਵੀ ਬੰਦੇ ਨੂੰ ਬਹੁਤ ਹੀ ਜ਼ਿਆਦਾ ਵੀਕ ਹੋ ਜਾਂਦੀ ਹੈ ਤੇ ਇੱਦਾਂ ਹੀ ਜਿਹੜੀ ਸਕਿਨ ਹੁੰਦੀ ਹੈ ਬੰਦੇ ਦੀ ਉਹ ਵੀ ਉਮਰ ਤੋਂ ਪਹਿਲਾਂ ਹੀ ਬੁੱਢੀ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਨੀਂਦ ਵੀ ਰੱਬ ਨੇ ਬਹੁਤ ਹੀ ਸੋਚ ਸਮਝ ਕੇ ਬਣਾਈ ਹੋਈ ਆ। ਜੇ ਰੱਬ ਚਾਹੁੰਦਾ ਵੀ ਬਿਨਾਂ ਨੀਂਦ ਤੋਂ ਵੀ ਬੰਦਾ ਇੱਦਾਂ ਹੀ ਦੌੜਦਾ ਹੀ ਰਹਿੰਦਾ, ਵੀ ਕੰਮੇ ਕਰਦਾ ਰਹਿੰਦਾ। ਜਿਹੜੀ ਨੀਂਦ ਆ ਬਹੁਤ ਹੀ ਜ਼ਿਆਦਾ ਇੰਪੋਰਟੈਂਸ ਹੁੰਦੀ ਆ। ਜੇ ਤੁਸੀਂ ਮੰਨ ਲਓ ਚੌਵੀ ਘੰਟੇ ਹੁੰਦੇ ਆ ਦਿਨ ਦੇ ਵਿੱਚ ਤੇ ਬਾਰਾਂ ਘੰਟੇ ਤੁਸੀਂ ਕੰਮ ਕਰਦੇ ਆ ਤੇ ਤੁਹਾਨੂੰ ਬਾਰਾਂ ਘੰਟੇ ਮਤਲਬ ਕਿ ਨੀਂਦ ਵੀ ਦਿੱਤੀ ਹੋਈ ਆ ਦਿਨ ਤੇ ਰਾਤ, ਵੀ ਬੰਦਾ ਆਰਾਮ ਕਰ ਲਵੇ। ਲੇਕਿਨ ਜ਼ਿਆਦਾਤਰ ਲੋਕ ਕੀ ਆ, ਕੰਮਕਾਰ ਦੇ ਵਿੱਚ ਇੰਨੇ ਫਸੇ ਹੋ, ਸਟ੍ਰੈਸ ਦੇ ਵਿੱਚ ਇੰਨੇ ਫਸੇ ਹੋ, ਸੌਂਦੇ ਨਹੀਂ ਹੈਗੇ ਜਾਂ ਸੌਂ ਹੀ ਨਹੀਂ ਪਾਉਂਦੇ ਹੈਗੇ, ਤੇ ਜਿਹਦੇ ਕਰਕੇ ਉਹਨਾਂ ਦੀ ਜਿਹੜੀ ਹੈਲਥ ਆ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਹਾਰਮੋਨਲ ਇੰਬੈਲੈਂਸ ਹੋ ਜਾਂਦਾ ਤੇ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਲੱਗਣ ਦਾ ਖਤਰਾ ਰਹਿੰਦਾ ਆ। ਤੇ ਇਸ ਕਰਕੇ ਜਿਹੜੀ ਨੀਂਦ ਵੀ ਆ ਤੁਸੀਂ ਹੌਲੀ ਹੌਲੀ ਆਦਤ ਪਾਓ ਵੀ ਘੱਟੋ ਘੱਟ ਸੱਤ ਅੱਠ ਘੰਟੇ ਜ਼ਰੂਰ ਨੀਂਦ ਲੈਣੀ ਚਾਹੀਦੀ ਆ। ਤੇ ਅਗਰ ਤੁਸੀਂ ਰਾਤ ਨੂੰ ਨਹੀਂ ਪ੍ਰੋਪਰ ਸੌ ਪਾਉਂਦੇ ਜਾਂ ਤੁਸੀਂ ਕੰਮ ਕਾਰ ਕਰਕੇ ਦਿਨ ਦੇ ਵਿੱਚ ਵੀ ਤੁਸੀਂ ਝਕਪ ਝਪਕੀ ਜਿਹਨੂੰ ਕਹਿੰਦੇ ਹੁੰਦੇ ਲਗਾ ਸਕਦੇ ਆ, ਮਤਲਬ ਕਿ ਤੁਸੀਂ ਜਿਹੜਾ ਰੈਗੂਲਰ ਤੁਹਾਡੇ ਵਰਕ ਆਵਰਸ ਹੁੰਦੇ ਨੇ ਉਹਦੇ ਵਿੱਚ ਤੁਸੀਂ ਟਾਈਮ ਕੱਢ ਕੇ ਪੰਜ ਸੱਤ ਮਿੰਟ ਲਈ ਝਪਕੀ ਜ਼ਰੂਰ ਲਗਾਓ। ਤੇ ਇਹਦੇ ਨਾਲ ਕੀ ਹੋਣਾ, ਤੁਹਾਡੇ ਜਿਹੜਾ ਬੋਡੀ ਰਿਫਰੈਸ਼ ਹੁੰਦੀ ਹੈ, ਮਾਈਂਡ ਵੀ ਰਿਫਰੈਸ਼ ਹੁੰਦਾ ਤੇ ਸਟ੍ਰੈਸ ਤੋਂ ਵੀ ਰਾਹਤ ਮਿਲਦੀ ਹੈ ਤੇ ਬੋਡੀ ਜਿਹੜੀ ਥਕਾਵਟ ਉਹ ਵੀ ਦੂਰ ਹੋ ਜਾਂਦੀ ਹੈ। ਤਾਂ ਪੰਜਵਾਂ ਪੁਆਇੰਟ ਹੈਗਾ ਵੀ ਤਣਾਅ ਤੋਂ ਮੁਕਤੀ। ਜਿਹੜੀ ਸਟ੍ਰੈਸ ਹੁੰਦੀ ਹੈਗੀ ਉਹ ਵੀ ਬੰਦੇ ਨੂੰ ਕਮਜ਼ੋਰ ਕਰ ਦਿੰਦੀ ਆ, ਬਿਮਾਰ ਕਰ ਦਿੰਦੀ ਆ। ਸਟ੍ਰੈਸ ਸਭ ਤੋਂ ਵੱਡਾ ਕਾਰਨ ਹੁੰਦਾ ਆ ਵੀ ਜਿਹਦੇ ਨਾਲ ਬੰਦਾ ਬਿਮਾਰ ਹੋ ਜਾਂਦਾ। ਤੁਸੀਂ ਦੇਖਿਆ ਹੋਣਾ ਵੀ ਕਈ ਝੁ ਝੁੱਗੀ ਝੌਂਪੜੀਆਂ ਵਾਲੇ ਹੁੰਦੇ ਆ, ਅਗਰ ਇੱਦਾਂ ਦੇ ਜਿਹੜੇ ਲੋਕ ਮਤਲਬ ਮਾਤੜ ਸਾਥੀ ਜਿੱਦਾਂ ਕਹਿ ਦਈਏ ਸਾਡੇ ਵਰਗੇ, ਤੇ ਉੱਦਾਂ ਉਹ ਸਟ੍ਰੈਸ ਫਰੀ ਹੁੰਦੇ ਆ ਤੇ ਉਹਨਾਂ ਦੀ ਲਾਈਫ ਬਹੁਤ ਹੀ ਵਧੀਆ ਹੁੰਦੀ ਆ, ਹੈਲਦੀ ਹੁੰਦੇ ਆ ਐਜ਼ ਕੰਪੇਅਰ ਟੂ ਜਿਹੜੇ ਰਿਚ ਲੋਕ ਹੁੰਦੇ ਆ ਸਟ੍ਰੈਸ ਦੇ ਵਿੱਚ ਰਹਿੰਦੇ ਆ। ਚਾਹੇ ਜਿੰਨਾ ਮਰਜ਼ੀ ਉਹ ਚੰਗਾ ਖਾਣਾ ਵੀ ਖਾਈ ਜਾਣ, ਅਗਰ ਬੰਦਾ ਸਟ੍ਰੈਸ ਦੇ ਵਿੱਚ ਰਹਿੰਦਾ ਤੇ ਉਹਦੇ ਨਾਲ ਬੰਦੇ ਨੂੰ ਬਿਮਾਰੀਆਂ ਲੱਗਣੀ ਸ਼ੁਰੂ ਹੋ ਜਾਂਦੀਆਂ, ਕਿਉਂਕਿ ਜਿਹੜਾ ਸਟ੍ਰੈਸ ਦਾ ਸਿੱਧਾ ਸਿੱਧਾ ਜਿਹੜਾ ਪ੍ਰਭਾਵ ਹੁੰਦਾ ਉਹ ਹਾਰਮੋਨਸ ਦੇ ਨਾਲ ਉਹਦਾ ਸੰਪਰਕ ਹੁੰਦਾ, ਜਿਹਦਾ ਅਸਰ ਕਿਡਨੀ ਦੇ ਉੱਤੇ, ਦਿਲ ਦੇ ਉੱਤੇ, ਕਾਰਡੀਓ ਰੈਸਪੀਰੇਟਰੀ ਸਿਸਟਮ ਹੁੰਦਾ ਉਹਦੇ ਉੱਤੇ ਹੁੰਦਾ ਹੈਗਾ, ਜਿਹੜਾ ਬਾਡੀ ਦੇ ਸਿਸਟਮ ਹੁੰਦੇ ਆ, ਨਰਵਸ ਸਿਸਟਮ, ਨਿਊਰੋਨਸ, ਉਹਦੇ ਉੱਤੇ ਹੁੰਦਾ। ਤੇ ਉਹਦੇ ਨਾਲ ਜਿਹੜੀਆਂ ਬੰਦੇ ਦੀ ਜਿਹੜੀ ਮਾਨਸਿਕਤਾ ਹੁੰਦੀ ਉਹ ਨੈਗੇਟਿਵ ਹੋਣੀ ਸ਼ੁਰੂ ਹੋ ਜਾਂਦੀ ਆ, ਮਤਲਬ ਇਹ ਪੋਜ਼ੀਟਿਵ ਨਹੀਂ ਹੁੰਦੀ ਹੈਗੀ। ਚਾਹੇ ਜਿੰਨਾ ਮਰਜ਼ੀ ਰਿਚ ਆ, ਜਿੰਨਾ ਮਰਜ਼ੀ ਅਹੁਦੇ ਦੇ ਉੱਤੇ, ਅਗਰ ਸਟ੍ਰੈਸ ਦੇ ਵਿੱਚ ਰਹਿੰਦਾ ਤੇ ਬੰਦਾ ਉਸ ਚੀਜ਼ਾਂ ਨਾਲ ਬਿਮਾਰ ਹੋਣ ਲੱਗ ਪੈਂਦਾ ਤੇ ਲਾਈਫ ਲੌਂਗ ਫਿਰ ਡਾਕਟਰਸ ਉਹਨਾਂ ਨੂੰ ਦਵਾਈਆਂ ਤੇ ਲਾਉਂਦੇ ਆ, ਨੀਂਦ ਦੀਆਂ ਗੋਲੀਆਂ ਜਾਂ ਸਟ੍ਰੈਸ ਰਿਲੀਵਰ ਜਿਹੜੇ ਹੁੰਦੀਆਂ ਹੈਗੀਆਂ, ਮਤਲਬ ਕਿ ਬੰਦਾ ਫਿਰ ਪਰੇਸ਼ਾਨ ਹੀ ਰਹਿੰਦਾ। ਇਸ ਕਰਕੇ ਸਟ੍ਰੈਸ ਨੂੰ ਕੰਟਰੋਲ ਕਰਨਾ, ਰਿਲੀਵ ਕਰਨਾ ਬਹੁਤ ਹੀ ਜ਼ਰੂਰੀ ਹੁੰਦਾ। ਸਟ੍ਰੈਸ ਨੂੰ ਰਿਲੀਵ ਕਰਨ ਵਾਸਤੇ ਐਕਸਰਸਾਈਜ਼ ਬਹੁਤ ਹੀ ਵਧੀਆ, ਯੋਗਾ ਕਰ ਸਕਦੇ ਆ, ਮੈਡੀਟੇਸ਼ਨ ਜ਼ਰੂਰ ਕਰੋ। ਤੁਸੀਂ ਕੋਈ ਇੱਦਾਂ ਦੇ ਹੋਬੀਜ਼ ਪਾਲ ਸਕਦੇ ਆ, ਜਿੱਦਾਂ ਪੇਂਟਿੰਗ ਹੋ ਗਿਆ, ਸਿੰਗਿੰਗ ਹੋ ਗਿਆ, ਕੋਈ ਇੰਸਟਰੂਮੈਂਟ ਸਿੱਖ ਸਕਦੇ ਆ, ਮਿਊਜ਼ਿਕ ਸੁਣ ਸਕਦੇ ਆ, ਮਤਲਬ ਕਿ ਕਿਸੇ ਵੀ ਤਰੀਕੇ ਨਾਲ ਵਧੀਆ ਜਿਹੜਾ ਹੋਵੇ ਜੈਨੂਅਨ, ਉਹਦੇ ਨਾਲ ਆਪਣੇ ਸਟ੍ਰੈਸ ਨੂੰ ਕੰਟਰੋਲ ਕਰਨ ਦੀ ਆਦਤ ਪਾਓ। ਤੇ ਜਿਹੜੀਆਂ ਆਪਣੀਆਂ ਲੋੜਾਂ ਹੁੰਦੀਆਂ, ਤੁਸੀਂ ਦੇਖੋ ਕਿਸੇ ਚੀਜ਼ ਦੇ ਪਿੱਛੇ ਦੌੜ ਰਹੇ ਹੋ ਤੇ ਉਹ ਤੁਹਾਨੂੰ ਜੈਨੂਅਨ ਉਸ ਚੀਜ਼ ਦੀ ਲੋੜ ਹੈਗੀ ਆ, ਮਤਲਬ ਕਿ ਬਿਨਾਂ ਇਹਨਾਂ ਇੱਦਾਂ ਹੀ ਕਿਸੇ ਬੰਦੇ ਨਾਲ ਮੁਕਾਬਲਾ ਕਰੀ ਜਾਓ ਵੀ ਫਲਾਣੇ ਨੇ ਕੋਠੀ ਪਾ ਲਈ, ਮੈਂ ਵੀ ਕੋਠੀ ਪਾ ਲਵਾਂ, ਆਪਣੀ ਸਿਹਤ ਵੀ ਖਰਾਬ ਕਰ ਲਓ ਤੇ ਬਾਅਦ ਵਿੱਚ ਤੁਹਾਡੇ ਪੱਲੇ ਵੀ ਨਾ ਕੁਛ ਰਵੇ। ਇੱਦਾਂ ਹੀ ਇੱਕ ਆਪਾਂ ਗੱਲ ਕਰ ਰਹੇ ਹਾਂ, ਇੱਕ ਸ਼ੇਅਰ ਮਾਰਕੀਟ ਦਾ ਬਾਦਸ਼ਾਹ ਸੀਗਾ ਝੁੰਝੁਨਵਾਲਾ ਸਰ ਸੀਗੇ, ਤੇ ਉਹਨਾਂ ਦੀ ਦਿਨ ਦੀ ਜਿਹੜੀ ਆਮਦਨ ਸੀ ਕਰੋੜਾਂ ਦੇ ਵਿੱਚ ਹੀ ਸੀਗੀ, ਤੇ ਬਟ ਉਹਨਾਂ ਦੀ ਜਿਹੜੀ ਇਹ ਸੱਠ ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਦੀ ਡੈਥ ਹੋ ਜਾਂਦੀ ਆ। ਤੇ ਉਹਨਾਂ ਨੂੰ ਫਿਰ ਪੱਤਰਕਾਰਾਂ ਨੇ ਪੁੱਛਿਆ ਵੀ ਤੁਹਾਡੀ ਜਿਹੜੀ ਸਭ ਤੋਂ ਘਟੀਆ ਇਨਵੈਸਟਮੈਂਟ ਕਿਹੜੀ ਸੀਗੀ, ਤੇ ਉਹਨਾਂ ਨੇ ਦੱਸਿਆ ਵੀ ਮੈਂ ਸਿਹਤ ਉੱਤੇ ਉੱਤੇ ਨਹੀਂ ਇਨਵੈਸਟ ਕਰ ਸਕਿਆ। ਉਹਨਾਂ ਦਾ ਕਹਿਣ ਦਾ ਭਾਵ ਸੀਗਾ ਵੀ ਮੈਂ ਸਿਹਤ ਦਾ ਧਿਆਨ ਨਹੀਂ ਰੱਖ ਸਕਿਆ, ਪੈਸਾ ਬਹੁਤ ਕਮਾ ਲਿਆ, ਧਿਆਨ ਨਹੀਂ ਦਿੱਤਾ ਸਿਹਤ ਦੇ ਉੱਤੇ, ਚੰਗੀ ਖੁਰਾਕ ਖਾਣ ਦੇ ਉੱਤੇ, ਆਪਣਾ ਜਿਹੜਾ ਲਾਈਫ ਸਟਾਈਲ ਸੀਗਾ ਉਹਨਾਂ ਨੇ ਮਤਲਬ ਉੱਧਰ ਧਿਆਨ ਨਹੀਂ ਦਿੱਤਾ ਹੈਗਾ, ਸਿੱਧਾ ਹੀ ਪੈਸੇ ਦੇ ਉੱਤੇ ਹੀ ਉਹਨਾਂ ਦਾ ਜਿਹੜਾ ਫੋਕਸ ਸੀਗਾ। ਤੇ ਇਸ ਕਰਕੇ ਅਗਰ ਤੁਸੀਂ ਜ਼ਿੰਦਗੀ ਦਾ ਆਨੰਦ ਮਾਣਨਾ ਚਾਹੁੰਦੇ ਹੋ, ਲੌਂਗ ਟਰਮ ਤੁਸੀਂ ਜੀਣਾ ਚਾਹੁੰਦੇ ਹੋ, ਆਪ ਵੀ ਖੁਸ਼ ਰਹਿਣਾ ਚਾਹੁੰਦੇ ਹੋ ਤੇ ਆਪਣਿਆਂ ਨੂੰ ਵੀ ਖੁਸ਼ ਰੱਖਣਾ ਚਾਹੁੰਦੇ ਹੋ, ਸਟ੍ਰੈਸ ਨੂੰ ਮੈਨੇਜ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ। ਪੈਸੇ ਕਮਾਓ ਬਹੁਤ ਹੀ ਵਧੀਆ ਗੱਲ ਆ, ਲੇਕਿਨ ਇੱਦਾਂ ਵੀ ਪੈਸੇ ਵਿੱਚ ਨਾ ਖੁੱਭ ਜਾਓ ਕਿ ਤੁਹਾਨੂੰ ਸਿਹਤ ਤੋਂ ਹੱਥ ਧੋ ਧੋਣੇ ਪੈਣ, ਕਿਉਂਕਿ ਡਾਕਟਰ ਵੀ ਬਾਅਦ 'ਚ ਫਿਰ ਜਵਾਬ ਦਿੰਦੇ ਵੀ ਇਹਨੂੰ ਲੈ ਜਾਓ ਬੰਦੇ ਨੂੰ, ਸਾਡੇ ਕੋਲ ਇਹਦਾ ਹੱਲ ਨਹੀਂ ਹੈਗਾ। ਤੇ ਦੋਸਤੋ ਇਹ ਸੀ ਕੁਝ ਟਿਪਸ ਜਿਹਦੇ ਵਿੱਚ ਚੰਗੀ ਖੁਰਾਕ ਖਾਣੀ, ਐਕਸਰਸਾਈਜ਼ ਕਰਨੀ, ਪਾਣੀ ਜ਼ਿਆਦਾ ਪੀਣਾ, ਨੀਂਦ ਪ੍ਰੋਪਰ ਲੈਣੀ ਤੇ ਸਟ੍ਰੈਸ ਨੂੰ ਮੈਨੇਜ ਕਰਨਾ। ਇਹ ਜਿਹੜੀਆਂ ਟਿਪਸ ਬਣਾ ਕੇ ਤੁਸੀਂ ਦੁਨੀਆ ਦੇ ਜਿਹੜੀਆਂ ਬਿਮਾਰੀਆਂ ਹੈਗੀਆਂ ਲਾਈਫ ਸਟਾਈਲ ਸੰਬੰਧਿਤ, ਜਿਵੇਂ ਦਿਲ ਦੇ ਰੋਗ ਹੁੰਦੇ ਹੈਗੇ ਆ, ਡਾਇਬਟੀਜ਼ ਵਗੈਰਾ, ਥਾਇਰੋਇਡ ਜਾਂ ਹਾਰਮੋਨਲ ਇੰਬੈਲੈਂਸ ਹੁੰਦਾ, ਸਟ੍ਰੈਸ ਦੀ ਪ੍ਰੋਬਲਮ ਹੁੰਦੀ, ਉਹਨਾਂ ਤੋਂ ਤੁਸੀਂ ਪਰਹੇਜ਼ ਕਰ ਸਕਦੇ, ਮਤਲਬ ਉਹਨਾਂ ਤੋਂ ਤੁਸੀਂ ਬਚ ਸਕਦੇ ਆ। ਤੇ ਆਸ ਕਰਦੇ ਦੋਸਤੋ ਇਹ ਤੁਹਾਨੂੰ ਟਿਪਸ ਵਧੀਆ ਲੱਗਣਗੀਆਂ। ਅਗਰ ਤੁਹਾਨੂੰ ਇਹ ਵਧੀਆ ਲੱਗੀਆਂ ਹੈਗੀਆਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਫਿਰ ਦੁਬਾਰਾ ਮੈਂ ਰਿਕੁਐਸਟ ਕਰਦਾ, ਅਗਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਇਸ ਚੈਨਲ ਤੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਮਿਲਣਗੀਆਂ। ਚੰਗਾ ਜੀ, ਸਤਿ ਸ਼੍ਰੀ ਅਕਾਲ।